ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਸਰਵਣ ਕਰਦੇ ਹਾਂ ਕਿ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਪ੍ਰਚਾਰ ਫੇਰੀ ਕਰਦੇ ਹੋਏ ਭਾਈ ਮਰਦਾਨੇ ਨੂੰ ਭੁੱਖ ਲੱਗੀ ਤਾਂ ਅੱਕ ਖੱਖੜੀਆਂ ਖਵਾਈਆਂ। ਜਿਹੜੇ ਅੱਕ ਦੇ ਪੱਤੇ ਸਨ ਉਹ ਜ਼ਹਿਰ ਵਰਗੇ ਕੌੜੇ ਸਨ। ਉਹ ਕਿਵੇਂ ਗੁਰੂ ਪਾਤਸ਼ਾਹ ਜੀ ਨੇ ਆਪਣੀ ਆਪਣੀ ਮਿਹਰ ਕਰਕੇ ਅੱਕ ਦੀਆਂ ਜੋ ਖੱਖੜੀਆਂ ਸਨ ਉਹਨਾਂ ਨੂੰ ਮਿੱਠਿਆ ਕੀਤਾ। ਕਿਵੇਂ ਭਾਈ ਮਰਦਾਨਾ ਜੀ ਨੇ ਆਪਣੀ ਜੋ ਭੁੱਖ ਸੀ ਉਸ ਨੂੰ ਦੂਰ ਕੀਤਾ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਚਾਰ ਫੇਰੀ ਕਰਦੇ ਹੋਏ ਜਿੱਥੇ ਦੇਸ਼ ਦਾ ਢਾਕਾ ਬੰਗਾਲ ਦਾ ਦੇਸ਼ ਹੈ, ਜਿੱਥੇ ਜਾਦੂ ਟੂਣੇ ਮੰਤਰਾਂ ਦਾ ਬਹੁਤ ਪ੍ਰਭਾਵ ਸੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਸ ਪਿਆ ਪਾਸੇ ਵੱਲ ਚੱਲ ਪਏ। ਹੌਲੀ ਹੌਲੀ ਗਤੀ ਨਾਲ ਰਾਹ ਵਿੱਚ ਪੈਰ ਧਰਦੇ ਸਨ। ਰਾਤ ਨੂੰ ਕਿਸੇ ਮੁਕਾਮ 'ਤੇ ਠਹਿਰ ਜਾਂਦੇ ਸਨ ਅਤੇ ਦਿਨ ਸਮੇਂ ਚੱਲਦੇ ਚੱਲਦੇ ਜਾਂਦੇ ਸਨ। ਇਸ ਤਰ੍ਹਾਂ ਕਰਦਿਆਂ ਕਰਦਿਆਂ ਤਿੰਨ ਦਿਨ ਬੀਤ ਗਏ ਸਨ। ਕਿਸੇ ਥਾਂ ਵੀ ਕੋਈ ਭੋਜਨ ਨਾ ਖਾਧਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਭਾਈ ਬਾਲਾ ਅਤੇ ਮਰਦਾਨਾ ਵੀ ਸਨ। ਨਾ ਭਾਈ ਬਾਲਾ ਜੀ ਕਹਿੰਦੇ ਮੈਨੂੰ ਭੁੱਖ ਲੱਗੀ ਅਤੇ ਨਾ ਹੀ ਗੁਰੂ ਜੀ ਨੇ ਇਸ ਬਾਰੇ ਕੋਈ ਗੱਲ ਸੋਚੀ। ਸਾਡੇ ਦਿਨ ਰਾਤ ਬੜੇ ਆਨੰਦ ਵਿੱਚ ਗੁਜ਼ਰ ਰਹੇ ਸਨ, ਪਰ ਭਾਈ ਮਰਦਾਨੇ ਨੂੰ ਬੜੀ ਭੁੱਖ ਲੱਗੀ ਸੀ ਅਤੇ ਵਿਆਕੁਲ ਹੋ ਕੇ ਬੜਾ ਦੁਖੀ ਹੋ ਰਿਹਾ ਸੀ। ਬੁੱਧੀਮਾਨ ਗੁਰੂ ਜੀ ਨੇ ਕਿਸੇ ਕਾਰਨ ਹਿੱਤ ਉਸ ਨੂੰ ਭੁੱਖ ਲਾਈ ਸੀ, ਕਿਉਂਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਜਾਣੀ ਜਾਣ ਸਨ। ਉਹ ਜੀ ਜੋ ਵੀ ਚਾਹਣ ਉਹ ਕਰ ਸਕਦੇ ਸਨ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਭੁੱਖ ਲਾਈ। ਬਹੁਤ ਭੁੱਖ ਲੱਗੀ ਭਾਈ ਮਰਦਾਨਾ ਜੀ ਨੂੰ। ਮਨ ਵਿੱਚ ਭੁੱਖ ਲੱਗਣ ਕਾਰਨ ਬੜਾ ਖਿਝਿਆ ਹੋਇਆ ਸੀ। ਮਰਦਾਨਾ ਭੁੱਖ ਤੋਂ ਕੁਝ ਬੋਲ ਨਹੀਂ ਰਿਹਾ। ਭੋਜਨ ਤੋਂ ਬਗੈਰ ਸਰੀਰ ਬੜਾ ਕਮਜ਼ੋਰ ਹੋ ਗਿਆ ਸੀ। ਹਿਰਦੇ ਵਿੱਚ ਬੜਾ ਦੁੱਖ ਮਨਾ ਰਿਹਾ ਸੀ। ਇਹਨਾਂ ਦਾ ਸਾਥ ਕਿਵੇਂ ਨਿਭੇਗਾ, ਕਿਉਂਕਿ ਨਾ ਤੇ ਇਹ ਭੁੱਖ ਨਾਲ ਮੇਰੀ ਜਾਨ ਜਾ ਰਹੀ ਹੈ, ਨਾ ਹੀ ਗੁਰੂ ਜੀ ਮੁਖ ਤੋਂ ਕੁਝ ਬੋਲ ਰਹੇ ਹਨ।
ਨਾ ਖਾਣ ਵਾਸਤੇ ਕੁਝ ਆਖ ਰਹੇ ਹਨ, ਨਾ ਹੀ ਪੀਣ ਵਾਸਤੇ ਕੁਝ ਆਖ ਰਹੇ ਹਨ। ਇਸ ਤਰ੍ਹਾਂ ਮੈਂ ਭੋਜਨ ਬਗੈਰ ਕਿਸੇ ਥਾਂ ਜੰਗਲ ਵਿੱਚ ਹੀ ਮਰ ਜਾਵਾਂਗਾ। ਭਾਈ ਮਰਦਾਨਾ ਜੀ ਇਸ ਤਰ੍ਹਾਂ ਸੋਚ ਰਹੇ ਹਨ। ਪਰ ਅੰਤਰਜਾਮੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੰਦਰ ਦੀ ਜਾਣਨ ਵਾਲੇ ਹਨ। ਮੁਖ ਤੋਂ ਹੌਲੀ ਹੌਲੀ ਮੁਸਕਰਾਉਂਦੇ ਅਤੇ ਆਨੰਦ ਦਾ ਦਾਨ ਦੇਣ ਵਾਲੇ ਭਾਈ ਮਰਦਾਨੇ ਵੱਲ ਵੇਖਦੇ ਹਨ। ਤਦ ਹਾਸੇ ਦੇ ਭਾਵ ਵਿੱਚ ਉਹਨਾਂ ਕੁਝ ਬਚਨ ਕਹੇ, ਤੇਰਾ ਕੀ ਹਾਲ ਹੈ ਮਰਦਾਨੇ, ਦੱਸੋ ਕਿਉਂ ਚੁੱਪ ਧਾਰੀ ਹੈ ਅਤੇ ਬਿਮਾਰਾਂ ਵਾਲੀ ਚਾਲੇ ਤੁਰਦਾ ਹੈ, ਭਾਵ ਹੌਲੀ ਹੌਲੀ ਕਿਉਂ ਤੁਰ ਤੁਰ ਰਿਹਾ ਹੈ? ਕੰਵਰ ਦੇ ਫੁੱਲ ਵਰਗਾ ਤੇਰਾ ਮੁਖੜਾ ਸੀ ਜੋ ਹੁਣ ਕੁਮਲਾ ਗਿਆ ਹੈ। ਮਰਦਾਨਾ ਕਹਿਣ ਲੱਗਾ, ਤੁਸੀਂ ਤਾਂ ਜਗਤ ਦੇ ਸੁਆਮੀ ਪਰਮੇਸ਼ਰ ਹੋ, ਤੁਹਾਨੂੰ ਤਾਂ ਭੁੱਖ ਨਹੀਂ ਲੱਗਦੀ, ਤੁਹਾਨੂੰ ਭੋਜਨ ਦੀ ਕਦੇ ਚਾਹ ਨਹੀਂ। ਮੈਥੋਂ ਹੁਣ ਤੁਹਾਡੀ ਸੰਗਤ ਕਿਵੇਂ ਨਿਭੇਗੀ? ਗੁਰੂ ਜੀ, ਪਿਤਾ ਜੀ, ਤਿੰਨ ਦਿਨ ਬੀਤ ਗਏ ਹਨ, ਅੰਨ ਪਾਣੀ ਖਾਣ ਤੋਂ ਬਗੈਰ ਮੇਰੀ ਹਾਲਤ ਵਿਗੜ ਰਹੀ ਹੈ। ਅੰਤ ਸੋਗ ਸਹਿਤ ਮੇਰੇ ਪ੍ਰਾਣ ਪ੍ਰਤੱਖ ਤੌਰ 'ਤੇ ਜਮ ਦੇ ਘਰ ਜਾਣਗੇ। ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋਏ, ਜਿਨ੍ਹਾਂ ਦੇ ਨੈਣਾਂ ਵਿੱਚ ਦਇਆ ਦੀ ਛਵੀ ਛਾਈ ਹੋਈ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਕਹਿਣ ਲੱਗੇ, ਤੈਨੂੰ ਮੈਂ ਮਰਨ ਨਹੀਂ ਦੇਵਾਂਗਾ, ਜੇ ਮਰ ਵੀ ਜਾਵੇਂਗਾ ਤਾਂ ਮੈਂ ਜਿਉਂਦਾ ਕਰ ਦੇਵਾਂਗਾ। ਉਸ ਵੇਲੇ ਗੁਰੂ ਜੀ ਨੇ ਮੁਖ ਤੋਂ ਇਹ ਬਚਨ ਕਹੇ, ਉਹ ਵੱਡਾ ਅੱਕ ਜਿਹੜਾ ਤੁਸੀਂ ਵੇਖਦੇ ਹੋ, ਇਸ ਨੂੰ ਵੱਡੇ ਵੱਡੇ ਫਲ ਤੋੜ ਲਵੋ ਅਤੇ ਹੁਣੇ ਹੀ ਰੱਜ ਕੇ ਖਾਵੋ, ਤੁਹਾਡੇ ਪੇਟ ਦੀ ਸਾਰੀ ਭੁੱਖ ਮਿਟ ਜਾਵੇਗੀ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਜੀ ਨੂੰ ਆਖਿਆ। ਇਹ ਸੁਣ ਕੇ ਮਰਦਾਨਾ ਕਹਿਣ ਲੱਗਾ, ਮੇਰੇ ਨਾਲ ਮਜ਼ਾਕ ਕਰ ਰਹੇ ਹੋ? ਮੈਨੂੰ ਇਹ ਖਵਾ ਕੇ ਮਾਰਨਾ ਚਾਹੁੰਦੇ ਹੋ? ਕਿਉਂਕਿ ਸੰਗਤ ਜੀ, ਆਪ ਜੀ ਨੂੰ ਪਤਾ ਹੈ ਜੋ ਅੱਕ ਦਾ ਹੈ ਇਹ ਨਿਰਾ ਜ਼ਹਿਰ ਨਾਲ ਭਰਿਆ ਹੁੰਦਾ ਹੈ। ਇਹ ਅੱਕ ਦੇ ਪੰਖੜੇ ਖਾਣ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਰਦਾਨਾ ਜੀ ਨੂੰ ਕਹਿੰਦੇ ਹਨ। ਅੱਗੋਂ ਮਰਦਾਨਾ ਜੀ ਵੀ ਜਵਾਬ ਦੇ ਰਹੇ ਹਨ, ਮੈਂ ਇਹਨਾਂ ਨੂੰ ਕਿਸ ਤਰ੍ਹਾਂ ਖਾਵਾਂਗਾ? ਅੱਕ ਦਾ ਫਲ ਖਾਣ ਨਾਲ ਆਦਮੀ ਮਰ ਜਾਂਦਾ ਹੈ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਦੇ ਹਨ। ਫਿਰ ਕਮਲ ਨੈਣ ਗੁਰੂ ਜੀ ਨੇ ਮੁਸਕਰਾਇਆ ਅਤੇ ਇਹ ਬਚਨ ਆਖੇ, ਖਾਣ ਨਾਲ ਤੂੰ ਕਿਤੇ ਚੱਲਿਆ ਨਹੀਂ, ਖਾ ਕੇ ਫਿਰ ਹਿਰਦੇ ਵਿੱਚ ਲਾਲਚ ਨਾ ਕਰਨਾ ਅਤੇ ਕੋਈ ਵੀ ਅੱਕ ਦਾ ਫਲ ਬਚਾ ਕੇ ਨਾ ਰੱਖਣਾ। ਜਿੰਨੀ ਵੀ ਤੇਰੇ ਪੇਟ ਵਿੱਚ ਭੁੱਖ ਲੱਗੀ ਹੈ, ਓਨੇ ਤੋੜ ਲਵੋ ਅਤੇ ਓਨੇ ਹੀ ਖਾਵੋ, ਜਿਸ ਨਾਲ ਸਰੀਰ ਸੁਖੀ ਰਹੇ ਤੇ ਪ੍ਰਾਣ ਦਾ ਨਾਸ਼ ਨਾ ਹੋਵੇ। ਇਹ ਇੰਨੇ ਖਾਵੋ ਜਿੰਨੇ ਮੈਂ ਕਹੇ ਹਨ, ਭਾਵ ਇੱਥੇ ਹੀ ਖਾ ਲਵੋ ਜਿੰਨੇ ਖਾਣੇ ਹਨ, ਪੱਲੇ ਨਹੀਂ ਬੰਨ੍ਹਣੇ। ਗੁਰੂ ਜੀ ਦੇ ਇਹ ਬਚਨ ਸੁਣ ਕੇ ਅਤੇ ਮਨ ਤੇ ਮੰਨ ਕੇ ਫਿਰ ਮੂੰਹ ਨਾਲ ਬੜੇ ਆਨੰਦ ਨਾਲ ਖਾਧੇ ਭਾਈ ਮਰਦਾਨਾ ਜੀ ਨੇ। ਤੋੜ ਕੇ ਤੁਰੰਤ ਖਾ ਲੈਂਦਾ ਹੈ ਭਾਈ ਮਰਦਾਨਾ ਜੀ, ਅਤੇ ਜਦ ਮੂੰਹ ਵਿੱਚ ਪਾਉਂਦਾ ਹੈ ਤਾਂ ਅੰਮ੍ਰਿਤ ਨਾਲੋਂ ਵੀ ਮਿੱਠੇ ਅਤੇ ਸਵਾਦੀ ਲੱਗਦੇ ਹਨ। ਇੰਨੇ ਸਵਾਦੀ ਲੱਗਦੇ ਹਨ ਕਿ ਛੱਡ ਨਹੀਂ ਸਕਦਾ। ਪੇਟ ਬਹੁਤ ਭਰਿਆ ਹੈ, ਪੇਟ ਵਿੱਚ ਕੋਈ ਥਾਂ ਨਹੀਂ ਬਚਿਆ ਜਿੱਥੇ ਹੋਰ ਪਾ ਲਵੇ। ਗਲ ਤੱਕ ਪੇਟ ਭਰ ਲਿਆ ਗਿਆ, ਪਰ ਅਜੇ ਤਾਂ ਤ੍ਰਿਸ਼ਨਾ ਨਹੀਂ ਮੁੱਕੀ। ਲਾਲਚ ਵਿੱਚ ਆ ਕੇ ਧੰਨ ਭਾਈ ਮਰਦਾਨਾ ਜੀ ਨੇ ਕੁਝ ਫਲ ਤੋੜ ਕੇ ਪੱਲੇ ਬੰਨ੍ਹ ਲਵੇ। ਇੱਕ ਦਿਨ ਜੋਗਾ ਆਹਾਰ ਗੁਰੂ ਜੀ ਤੋਂ ਅੱਖਾਂ ਬਚਾ ਕੇ ਚੋਰੀ ਰੱਖ ਲਿਆ। ਇੱਕ ਜੋਗਾ ਆਹਾਰ ਗੁਰੂ ਜੀ ਤੋਂ ਅੱਖਾਂ ਬਚਾ ਕੇ ਚੋਰੀ ਰੱਖ ਲਿਆ ਕਿ ਬਾਅਦ ਵਿੱਚ ਖਾ ਲਵਾਂਗੇ। ਅਗਲੇ ਦਿਨ ਜਦ ਭੁੱਖ ਲੱਗੀ ਤਾਂ ਚੁੱਪ ਕੀਤੇ ਕੱਢ ਕੇ ਖਾ ਲਏ। ਖਾਂਦਿਆਂ ਹੀ ਮੁਖ ਤੋਂ ਹਾਏ ਹਾਏ ਪੁਕਾਰਨ ਲੱਗ ਗਏ ਭਾਈ ਮਰਦਾਨਾ ਜੀ। ਧਰਤੀ ਤੇ ਪੈਰ ਪਸਾਰ ਮਰਦਾਨਾ ਦੁੱਖ ਕਰਕੇ ਉੱਚੀ ਉੱਚੀ ਪੁਕਾਰਨ ਲੱਗਾ। ਕਦੀ ਲੰਮੇ ਪੈਂਦੇ ਹਨ, ਕਦੀ ਕਦੀ ਪੇਟ ਨੂੰ ਦਬਾਉਂਦੇ ਹਨ, ਕਦੀ ਬੈਠ ਕੇ ਆਕੜ ਕੇ ਨੱਕ ਚੜ੍ਹਾਉਂਦੇ ਹਨ। ਆਪਣੀ ਚੋਰੀ ਵਾਰੀ ਕਾਰ ਕਰਕੇ ਸ਼ਰਮ ਦਾ ਮਾਰਿਆ ਭਾਈ ਮਰਦਾਨਾ ਜੀ ਗੁਰੂ ਜੀ ਪਾਸ ਕੁਛ ਬਿਆਨ ਨਹੀਂ ਕਰਦਾ। ਹਿਰਦੇ ਵਿੱਚ ਬਹੁਤ ਦੁਖੀ ਹੋ ਕੇ ਵਿਆਕੁਲ ਹੋਇਆ ਇੱਕ ਥਾਂ ਪਿਆ ਤੜਫ ਰਿਹਾ ਸੀ। ਪਰ ਸ੍ਰੀ gurunanakdevji ਨੇ ਜਦ ਮਰਦਾਨੇ ਨੂੰ ਵੇਖਿਆ ਉਸ ਦਾ ਸਰੀਰ ਦੁਖੀ ਹੈ, ਤਾਂ ਮੁਸਕਰਾ ਕੇ ਕਿਰਪਾ ਦੇ ਭੰਡਾਰ ਦੇ ਮਰਦਾਨੇ ਨੂੰ ਇਹ ਬਚਨ ਆਖੇ, ਲਾਲਚ ਕਰਕੇ ਅੱਕ ਦੇ ਫਲ ਤੂੰ ਆਪਣੇ ਪਾਸ ਰੱਖੇ ਸਨ, ਤੂੰ ਉੱਥੇ ਮੇਰੇ ਪਾਸੋਂ ਇਸ ਬਾਰੇ ਪੁੱਛਿਆ ਨਹੀਂ, ਹੁਣ ਤੂੰ ਇੰਨਾ ਦੁੱਖ ਪਾ ਰਿਹਾ ਹੈ। ਜੇ ਮੈਂ ਤੇਥੋਂ ਪੁੱਛ ਲੈਂਦਾ ਤਾਂ ਇਹ ਸੂਝਵਾਨ ਭਾਈ ਮਰਦਾਨਾ ਜੀ ਕਦੀ ਦੁੱਖ ਨਾ ਤੁਸੀਂ ਸੀ ਪਾਉਂਦੇ। ਮਰਦਾਨੇ ਨੇ ਜਦ ਇਹ ਵੇਖ ਲਿਆ ਕਿ ਚੋਰੀ ਜੋ ਚੋਰੀ ਉਸ ਕੀਤੀ ਸੀ ਉਸ ਨੂੰ ਗੁਰੂ ਜੀ ਨੇ ਜਾਣ ਲਿਆ ਹੈ, ਕਿਉਂਕਿ ਗੁਰੂ ਜੀ ਸਭ ਜਾਣੀ ਜਾਣ ਹਨ, ਤਾਂ ਉਸ ਨੇ ਇਹ ਲਫ਼ਜ਼ ਆਖੇ, ਕਿ ਗੁਰੂ ਜੀ, ਮੈਂ ਅਣਜਾਣਪੁਣੇ ਵਿੱਚ ਇਹ ਕਰਮ ਕਰ ਬੈਠਾ ਹਾਂ। ਪਹਿਲਾਂ ਵਰਗੇ ਮਿੱਠੇ ਫਲ ਮੰਨ ਕੇ ਮੈਂ ਖਾ ਲਏ ਕਿ ਪਹਿਲਾਂ ਵੀ ਜੋ ਖਾਧੇ ਸਨ ਮਿੱਠੇ ਸਨ, ਹੁਣ ਵੀ ਮਿੱਠੇ ਹੋਣਗੇ, ਜਿਨ੍ਹਾਂ ਨੂੰ ਖਾਣ ਨਾਲ ਆਪਣੀ ਦੇਹ ਦੀ ਦੁਖਿਆਰੀ ਦੇਹ ਦੀ ਮੈਂ ਭੁੱਖ ਮਿਟਾ ਸਕਾਂ। ਤੋੜ ਕੇ ਤੁਹਾਡੋਂ ਛੁਪਾ ਕੇ ਮੈਂ ਚੋਰੀ ਰੱਖ ਲਏ ਸਨ। ਇਹਨਾਂ ਨੂੰ ਅੰਮ੍ਰਿਤ ਸਮਝ ਕੇ ਮੈਂ ਇੱਕ ਦਿਨ ਦੇ ਆਹਾਰ ਵਾਸਤੇ ਰੱਖ ਲਿਆ। ਤੁਹਾਡੇ ਵਾਸਤੇ ਇਹ ਗੱਲ ਬਿਲਕੁਲ ਠੀਕ ਹੈ ਕਿ ਤੁਸੀਂ ਅੱਕਾਂ ਦੇ ਫੁੱਲਾਂ ਅਤੇ ਫਲਾਂ ਵਿੱਚ ਵੀ ਅੰਮ੍ਰਿਤ ਵੇਖਦੇ ਹੋ। ਮੈਂ ਉਹ ਫਲ ਆਪਣੇ ਹੱਥੀਂ ਤੋੜੇ ਸਨ ਜੋ ਤੁਸੀਂ ਭੁੱਖ ਦੀ ਪੀੜ ਮਿਟਾਉਣ ਵਾਸਤੇ ਮੈਨੂੰ ਦਿੱਤੇ ਸਨ। ਮੂੰਹ ਵਿੱਚ ਪਾਉਂਦਿਆਂ ਹੀ ਸਰੀਰ ਸੁਖੀ ਹੋ ਗਿਆ ਸੀ, ਦੁੱਖ ਦੂਰ ਹੋ ਗਿਆ ਸੀ, ਮੇਰੀ ਭੁੱਖ ਮਿਟ ਗਈ ਸੀ। ਮੈਂ ਇਹ ਵੇਖ ਕੇ ਬਹੁਤ ਖੁਸ਼ ਹੋਇਆ ਸਾਂ। ਤੁਸੀਂ ਇਹ ਵੇਖ ਹੀ ਲਿਆ ਹੈ। ਦੋਵੇਂ ਹੱਥ ਜੋੜ ਕੇ ਕੁਝ ਕਹੇ। ਮਰਦਾਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਿਮਰਤਾ ਸਹਿਤ ਮੱਥਾ ਟੇਕਦਾ ਹੈ। ਇਸ ਤਰ੍ਹਾਂ ਕਰਕੇ ਅੱਗੇ ਚੱਲ ਪਏ ਹਨ।